ਜਿਹੜੇ ਕਹਿੰਦੇ ਆ ਵੀ ਰੰਗ ਲਾਤਾ, ਆਜੋ ਤੁਹਾਨੂੰ ਰੰਗ ਵਾਲੇ ਵੀ ਵਿਖਾ ਦਿੰਦੇ ਆ।
ਅੱਛਾ, ਵੀ ਕੀ ਸਿਸਟਮ ਆ ਉਹ?
ਹਾਂ, ਕੀ ਸਿਸਟਮ ਹੈ ਸਾਰਾ, ਬਿਲਕੁਲ ਸ਼ੁੱਧਤਾ ਦੇ ਨਾਲ ਇੱਕ ਇੱਕ ਚੀਜ਼ ਦੀ ਤਸੱਲੀ ਕੀਤੀ ਜਾਂਦੀ ਆ।
ਹੂੰ ਹਾਂਜੀ,
ਆ ਵੇਖੋ ਜੀ, ਉਧਰੋਂ ਆਪਣੇ ਆਇਆ ਬੀਜ ਦੇ ਕਨਵੇਅਰ ਤੇ ਆ ਗਿਆ।
ਠੀਕ
ਸੱਤਰ ਪਰਸੈਂਟ ਜਿਹੜੀ ਦਾਲ ਨਿਕਲਦੀ ਹੈ ਜਾਂ ਟੁਕੜੀ ਨਿਕਲਦੀ ਹੈ ਜੀ, ਠੀਕ ਹੈ ਜੀ, ਉਹ ਤਾਂ ਉੱਪਰ ਅੱਗੇ ਜਾ ਕੇ ਨਾ ਤਾਂ ਉਹਨੇ ਪੀਲਾ ਪੈਣਾ ਤੇ ਨਾ ਉਹਨੇ ਕੋਈ ਐ ਪੱਤੇ ਐ ਕਾਲੇ ਪਏ ਹੋਣੇ।
ਠੀਕ ਹੈ। ਹੂੰ
ਰੰਗ ਲਾਏ ਜੀ, ਆਹ ਵੇਖੋ, ਆ ਇਹਦੇ 'ਚ ਮੂੰਗ ਵੇਖੋ ਜੀ, ਆਹ ਟਰੀਟ ਹੋ ਰਿਹਾ।
ਵੀਰੋ, ਮੂੰਗੀ ਦਾ ਕਰੇਜ ਇਸ ਵਾਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਤੇ ਇੱਕ ਮਸ਼ਹੂਰ ਵੈਰਾਈਟੀ ਜਿਹਨੂੰ ਪੀ ਏ you university we recommend ਕਰਦੀ ਆ, ਬੰਸੀ ਗੋਲਡ। ਅੱਜ ਆਪਾਂ ਰਾਜਸਥਾਨ ਸ੍ਰੀ ਗੰਗਾਨਗਰ ਪਹੁੰਚੇ ਆ, ਜਿੱਥੇ ਬੰਸੀ ਗੋਲਡ ਦਾ ਸੀਡ ਤਿਆਰ ਹੁੰਦਾ, ਤੇ ਸਾਡੇ ਨਾਲ ਨੇ ਕੰਪਨੀ ਤੋਂ ਸੁਖਵਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਕੀ ਕੀ ਦਿਖਾਉਣ ਜਾ ਰਹੇ ਹਾਂ ਜੀ ਵੀਡੀਓ ਦੇ ਵਿੱਚ ਨਵਾਂ?
ਪ੍ਰੋਸੈਸਿੰਗ ਪਲਾਂਟ, ਜਿਵੇਂ ਬੀਜ ਕਿਵੇਂ ਕਿਵੇਂ ਤਿਆਰ ਹੁੰਦਾ ਹੈ, ਹਾਂ, ਗ੍ਰੇਡਿੰਗ, ਪੈਕਿੰਗ, ਟਰੀਟਮੈਂਟ, ਸਾਰਾ ਚੀਜ਼ ਉਹ ਉੱਥੇ ਵੇਖ ਲਿਓ।
ਜੀ, ਕਿਵੇਂ ਕਿਵੇਂ ਤਿਆਰ ਹੁੰਦਾ ਵੀ, ਗ੍ਰੇਡਿੰਗ ਵਗੈਰਾ ਜੀ, ਕੀ ਕੀ ਸੋਧਾਂ ਹੁੰਦੀਆਂ ਨੇ।
ਹਾਂ।
ਰਿਸਰਚ ਫਾਰਮ ਤੋਂ ਲੈ ਕੇ ਬੀਜ ਦੀ ਪੈਕਿੰਗ ਤੱਕ ਦਾ ਸਫ਼ਰ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦਿਖਾ। ਉਹ ਸੁਣਿਆ ਸੀ ਕਦੇ ਵੀ ਇਫਸਾ ਕੰਪਨੀ ਨੇ, ਇਫਸਾ ਕੰਪਨੀ ਬਹੁਤ ਮਸ਼ਹੂਰ ਆ, ਜਿਨ੍ਹਾਂ ਦੀ ਅੱਜ ਕੱਲ੍ਹ ਮੂੰਗੀ ਨੇ ਮਾਰਕੀਟ ਦੇ ਵਿੱਚ ਹਨੇਰੀ ਠਾ ਰੱਖੀ ਆ, ਬੰਸੀ ਗੋਲਡ, ਵੀ ਉਹਨਾਂ ਨੇ ਬਹੁਤ ਵੱਡਾ ਪਲਾਂਟ ਲਾਇਆ ਉੱਤਰ ਭਾਰਤ ਦੇ ਵਿੱਚ। ਤੇ ਅੱਜ ਪ੍ਰਮਾਤਮਾ ਦੀ ਮਿਹਰ ਸਦਕਾ ਤੇ ਤੁਹਾਡੇ ਸਾਰਿਆਂ ਦੇ ਪਿਆਰ ਨਾਲ ਸਾਨੂੰ ਮੌਕਾ ਮਿਲਿਆ ਇਹ ਪਲਾਂਟ ਦੇਖਣ ਦਾ, ਤੇ ਅੱਜ ਤੁਹਾਨੂੰ ਵੀ ਦਿਖਾਵਾਂਗੇ ਵੀ ਕੀ ਕਿਸ ਤਰ੍ਹਾਂ ਇੱਥੇ ਸਾਰਾ ਪ੍ਰੋਸੈਸ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਪਲਾਂਟ ਲਾਇਆ ਜਿਹੜਾ ਕਿ ਸਾਢੇ ਚਾਰ ਏਕੜ ਦੇ ਵਿੱਚ ਹੈਗਾ। ਤੇ ਬਾਕੀ ਤੁਸੀਂ ਇਹਨਾਂ ਦੇ ਗੋਡਾਊਨ ਵਗੈਰਾ ਦੇਖ ਸਕਦੇ ਹੋ, ਤੇ ਇੰਨੇ ਇੰਨੇ ਵੱਡੇ ਗੋਡਾਊਨ ਨੇ, ਕਿਉਂਕਿ ਤੁਹਾਨੂੰ ਪਤਾ ਵੀ ਕੰਪਨੀ ਦਾ ਜਿਹੜਾ ਸੀਡ ਹੈ ਉਹ ਬਹੁਤ ਹੀ ਸ਼ੁੱਧ ਮੰਨਿਆ ਜਾਂਦਾ, ਤੇ ਇੱਕ ਮੂੰਗੀ ਦੇ ਸੀਡ ਲਈ ਕੰਪਨੀ ਮਸ਼ਹੂਰ ਹੈਗੀ ਆ ਬੰਸੀ ਗੋਲਡ, ਉਹਦੇ ਲਈ ਇਹਨਾਂ ਨੂੰ ਗੋਡਾਊਨ ਦੀ ਬਹੁਤ ਵੱਡੇ ਪੱਧਰ ਤੇ ਲੋੜ ਪੈਂਦੀ। ਤੇ ਅੱਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੀਡ ਪ੍ਰੋਡਕਸ਼ਨ ਪਲਾਂਟ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਸਾਰਾ ਸੀਡ ਪ੍ਰੋਸੈਸਿੰਗ ਹੁੰਦਾ, ਕਿਸ ਤਰ੍ਹਾਂ ਸੀਡ ਨੂੰ ਟਰੀਟ ਕੀਤਾ ਜਾਂਦਾ, ਤੇ ਫੀਲਡ ਦੇ ਵਿੱਚੋਂ ਲਿਆ ਕੇ ਕੀ ਕੀ ਸੋਧਾਂ ਕੀਤੀਆਂ ਜਾਂਦੀਆਂ ਨੇ ਸੀਡ ਦੇ ਵਿੱਚ, ਵੀ ਮਾੜਾ ਦਾਣਾ ਜਿਹੜਾ ਉਹ ਕਿਵੇਂ ਕੱਢਿਆ ਜਾਂਦਾ ਸੀਡ ਦੇ ਵਿੱਚੋਂ, ਤੇ ਕਚਰਾ ਵਗੈਰਾ ਜਾਂ ਹੋਰ ਉਹਦੇ ਵਿੱਚ ਜਿਵੇਂ ਟੁੱਟ ਵਗੈਰਾ ਆ ਜਾਂਦੀ ਹੈ ਦਾਲ, ਉਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਅੱਜ ਇੱਕ ਕੰਪਲੀਟ ਵੀਡੀਓ ਮਿਲੂਗਾ ਦੇਖਣ ਨੂੰ ਆਪਣੇ ਚੈਨਲ ਤੇ। ਇੱਧਰ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ, ਇਹ ਸੀਡ ਪ੍ਰੋਸੈਸਿੰਗ ਯੂਨਿਟ ਆ ਗਿਆ ਜਿੱਥੇ ਸੀਡ ਨੂੰ ਪ੍ਰੋਸੈਸ ਕੀਤਾ ਜਾਂਦਾ। ਇਹ ਸਾਰੀ ਇੱਕ ਬਹੁਤ ਵੱਡੇ ਪੱਧਰ ਦੀ ਮਸ਼ੀਨਰੀ ਲੱਗੀ ਹੋਈ ਆ ਜਿੱਥੇ ਸੀਡ ਨੂੰ ਤਿਆਰ ਕੀਤਾ ਜਾਂਦਾ। ਖੇਤਾਂ ਦੇ ਵਿੱਚੋਂ ਰॉ ਸੀਡ ਨੂੰ ਲਿਆ ਕੇ ਉਹਦੇ ਵਿੱਚੋਂ ਸਾਰਾ ਕਚਰਾ ਵਗੈਰਾ ਸਭ ਕੁਝ ਕੱਢ ਕੇ ਇੱਕ ਵਧੀਆ ਟਰੀਟਡ ਸੀਡ ਜਿਹੜਾ ਸਾਡੇ ਖੇਤਾਂ ਦੇ ਵਿੱਚ ਉੱਗੇਗਾ ਤੇ ਸਾਨੂੰ ਚੰਗਾ ਪ੍ਰੋਫਿਟ ਦੇਵੇਗਾ, ਜਿਹੜਾ ਇੱਕ ਲਾਉਣ ਸਾਰ ਚੱਲ ਪੈਂਦਾ, ਉਹ ਬੀਜ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ ਉਹਦੀ ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਆ। ਵੀਰੋ, ਹੁਣ ਪਹੁੰਚ ਚੁੱਕੇ ਆ ਇਫਸਾ ਕੰਪਨੀ ਦੇ ਸੀਡ ਪ੍ਰੋਸੈਸਿੰਗ ਪਲਾਂਟ ਦੇ ਵਿੱਚ, ਜਿੱਥੇ ਸਾਨੂੰ ਅੱਜ ਵੀਡੀਓ ਬਣਾਉਣ ਦਾ ਮੌਕਾ ਮਿਲਿਆ।
ਤੇ ਤੁਹਾਨੂੰ ਦਿਖਾਉਣੇ ਆ ਵੀ ਕਿੱਥੋਂ ਸਾਰਾ ਸੀਡ ਚੱਲ ਕੇ ਆਉਂਦਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਬਾਈ ਆਪਣਾ ਖੇਤੋਂ ਚੱਲ ਕੇ ਜਿਹੜਾ ਰਾਅ ਸੀਡ ਹੈ ਉਹ ਆ ਚੁੱਕਿਆ।
ਹਾਂਜੀ ਹਾਂਜੀ, ਹਾਂ, ਉਹ ਆ ਜਾਓ। ਆਪਾਂ ਸਭ ਤੋਂ ਪਹਿਲਾਂ ਜੀ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ।
ਜੀ
ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ
ਅਸੀਂ ਤੁਹਾਨੂੰ ਦੱਸਦੇ ਹਾਂ, ਜਿਵੇਂ ਫਾਰਮਰ ਦਾ ਮਾਲ ਆਉਂਦਾ ਹੈ, ਠੀਕ ਹੈ, ਅਸੀਂ ਸਭ ਤੋਂ ਪਹਿਲਾਂ ਉਹਨੂੰ ਪੱਖਾ ਲਾਉਂਦੇ ਹਾਂ।
ਹਾਂਜੀ, ਠੀਕ ਹੈ।
ਪੱਖਾ ਲਾ ਕੇ ਫਿਰ ਉਹਨੂੰ ਬੋਰੀਆਂ ਪਾ ਕੇ ਗਡਾਊਨ 'ਚ ਰੱਖਦੇ ਹਾਂ, ਠੀਕ ਹੈ ਜੀ, ਤਾਂ ਕਿ ਉਸ ਤੋਂ ਬਾਅਦ ਅਸੀਂ ਇਹਨੂੰ ਬੋਰੀਆਂ ਰੱਖ ਲੈਂਦੇ ਹਾਂ।
ਹੂੰ
ਤੇ ਹੁਣ ਜਿਵੇਂ ਆਪਣਾ ਪਲਾਂਟ ਚੱਲਿਆ, ਆਪਾਂ ਮੰਨ ਲਓ ਮੂੰਗ ਤਿਆਰ ਕਰੀਨੇ ਆ, ਵੈਰਾਈਟੀ ਤਿਆਰ ਕਰੀਨੇ ਆ, ਬੀਜ ਤਿਆਰ ਕਰੀਨੇ ਆ, ਤਾਂ ਸਭ ਤੋਂ ਪਹਿਲਾਂ ਅਸੀਂ ਫਾਰਮਰ ਦੇ ਹਿਸਾਬ ਨਾਲ, ਲੋਡ ਦੇ ਹਿਸਾਬ ਨਾਲ ਮਾਲ ਉਧਰੋਂ ਗਡਾਊਨ ਚੋਂ ਟਰਾਲੀ 'ਚ ਪਾ ਕੇ ਲਿਆਉਂਦੇ ਆ।
ਹੂੰ ਹਾਂ, ਜਦੋਂ ਬੀਜ ਤਿਆਰ ਹੋਣਾ। ਜੀ ਹਾਂਜੀ,
ਉਸ ਤੋਂ ਬਾਅਦ ਵੀਰ ਜੀ ਆਪਾਂ ਮਾਲ ਸਾਰਾ ਲਿਆ ਕੇ ਇਸ ਟੈਂਕ 'ਚ ਪਾਉਂਦੇ ਆ ਜੀ।
ਠੀਕ ਹੈ। ਟੈਂਕ ਦੇ ਵਿੱਚ ਇਹਦੇ ਵਿੱਚ ਪਾਏ ਜੀ।
ਹਾਂਜੀ, ਟੈਂਕ 'ਚ ਪਾਉਂਦੇ ਆ ਅਸੀਂ। ਉਸ ਤੋਂ ਬਾਅਦ ਜੀ ਇੱਥੋਂ ਆਪਾਂ ਇਹ ਗਾਲਾ ਖੋਲ ਕੇ ਇਹਨੂੰ ਆਪਾਂ ਚਾਲੂ ਕਰ ਦਿੰਦੇ ਪਲਾਂਟ ਨੂੰ।
ਠੀਕ ਹੈ
ਇਸ ਐਲੀਮੇਟਰ ਤੋਂ ਮਾਲ ਆਪਾਂ ਚੱਕ ਕੇ ਤੇ ਐਲੀਮੇਟਰ ਮਾਲ ਚੱਕ ਕੇ ਮਸ਼ੀਨ ਨੂੰ ਦਿੰਦਾ ਸੀਡ ਕਲੀਨਰ ਨੂੰ, ਠੀਕ ਹੈ ਜੀ।
ਜੀ।
ਤੇ ਇਹਦਾ ਪ੍ਰੋਸੈਸ ਹੈ ਜੀ, ਮੰਨ ਲਓ ਇਹਦੇ ਲੱਗੇ ਚਾਰ ਉਂਗਲ ਲੱਗੇ, ਤੇ ਇਹਦਾ ਕੀ ਹੈ ਜੀ, ਜਿਹੜਾ ਚੱਲੂਗੀ ਨਾ ਇਹ ਸੱਤਰ ਪਰਸੈਂਟ ਜਿਹੜੀ ਦਾਲ ਨਿਕਲਦੀ ਹੈ ਜਾਂ ਟੁਕੜੀ ਨਿਕਲਦੀ ਹੈ ਜੀ, ਠੀਕ ਹੈ ਜੀ, ਉਹ ਤਾਂ ਪਰਲੇ ਪਾਸੇ ਨਿਕਲਦੀ ਹੈ, ਉਹ ਨਾਲ ਦੀ ਨਾਲ ਕੱਢੀ ਜਾਊਗੀ ਜੀ।
ਹੂੰ ਠੀਕ ਹੈ। ਉਹ ਸੱਤਰ ਪਰਸੈਂਟ ਦਾਲ ਟੁਕੜੀ ਇਹਨੇ ਕੱਢ ਦੇਣੀ ਆ, ਵੀ ਤੀਹ ਪਰਸੈਂਟ ਚ ਹੀ ਤਿਆਰ ਹੋਣਾ ਸੀ।
ਹਾਂ ਹਾਂ, ਇਹਨੇ ਕੱਢ ਦੇਣੀ ਹੈ ਜੀ। ਹਾਂ, ਤੀਹ ਪਰਸੈਂਟ ਮੰਨ ਲਾ ਅੱਗੇ ਜਾਣਾ ਇਹਦਾ, ਜਿਹੜਾ ਮਾ ਆਪਣਾ ਟੁਕੜੀ ਕੋਈ ਰਹਿ ਜੇ ਅੱਗੇ ਜਾਊਗੀ, ਬਾਕੀ ਤਾਂ ਸੱਤਰ ਪਰਸੈਂਟ ਨੇ ਕੱਢ ਦੇਣੀ ਇੱਥੇ।
ਠੀਕ ਹੈ।
ਜਿਹੜਾ ਵੇਸਟ ਕਚਰਾ, ਜਿਹੜਾ ਆਪਾਂ ਮਤਲਬ ਕੋਈ ਮੂੰਗਾਂ 'ਚ ਵੇਸਟ ਕਚਰਾ ਆ ਜਾਂਦਾ ਜੀ, ਉਹ ਇੱਥੇ ਨਿਕਲ ਰਿਹਾ ਜੀ।
ਹਾਂਜੀ, ਠੀਕ ਹੈ, ਜਿਵੇਂ ਕੋਈ ਗੱਤਾ ਵਗੈਰਾ ਕੁਛ ਵੀ ਆ।
ਹਾਂ, ਕੋਈ ਪਰਚੀ ਹੋ ਗਈ, ਕੋਈ ਹੋਰ ਡੁੱਖਲ ਹੋ ਗਿਆ, ਉਹ ਇੱਧਰ ਆ ਰਿਹਾ ਜੀ ਬਾਹਰ।
ਠੀਕ ਹੈ, ਤੇ ਉਹ ਵੀ ਇੱਥੋਂ ਹੀ ਨਿਕਲ ਜੂਗਾ ਜੀ।
ਹਾਂ, ਉਹ ਵੀ ਇੱਧਰੋਂ ਨਿਕਲ ਜੂਗਾ ਜੀ। ਤੇ ਦੂਜਾ ਮੰਨ ਲਓ ਇਹ ਜਿਹੜਾ ਪ੍ਰਣਾਲਾ, ਇਹ ਤੋਂ ਮੰਨ ਲਾ ਜਿਹੜੇ ਡੁੱਖਲ ਆ ਗਏ ਵੱਡੇ, ਠੀਕ ਹੈ ਜੀ, ਇਹ ਅੱਗੇ ਨਹੀਂ ਜਾਣ ਦੇਣਾ ਇਹਨੇ ਮਸ਼ੀਨ ਨੇ, ਇਹ ਸਾਰਾ ਹੀ ਇੱਥੇ ਕੱਢ ਦੇਣਾ ਨੇ।
ਹਾਂਜੀ ਹਾਂਜੀ, ਠੀਕ ਆ, ਇਹ ਵੀ ਨਿਕਲ ਜਾਣੀ।
ਹਾਂ, ਤੇ ਉਸ ਤੋਂ ਬਾਅਦ ਜੀ ਜਿਹੜਾ ਬਰੀਕ ਦਾਣਾ ਆ ਗਿਆ, ਜਿਹੜਾ ਮੂੰਗ ਦਾ, ਹਾਂ, ਮਾੜਾ ਦਾਣਾ ਆ ਗਿਆ, ਉਹ ਇੱਥੇ ਨੇ ਕੱਢੀ ਜਾਣਾ ਜੀ ਨਾਲ ਦੀ ਨਾਲ ਹੀ, ਠੀਕ।
ਹਾਂਜੀ, ਮਾਜੂ ਦਾਣਾ ਕਹਿ। ਠੀਕ ਹੈ,
ਉਸ ਤੋਂ ਬਾਅਦ ਜੀ ਆਪਣੇ ਇਹ ਮੰਨ ਲਓ ਸੱਤਰ ਪਰਸੈਂਟ ਉਹਦਾ ਦਾਲ ਕੱਢ ਕੇ ਜਿਹੜਾ ਜਿਹੜਾ ਸਾਫ ਮਾਲ ਹੈ ਉਹ ਦੇਵੇਗਾ ਇਸ ਐਲੀਮੇਟਰ ਨੂੰ ਦੇ ਦੂਗੀ ਆ ਮਸ਼ੀਨ, ਠੀਕ ਹੈ ਜੀ।
ਠੀਕ ਹੈ,
ਉਸ ਤੋਂ ਬਾਅਦ ਇਹ ਐਲੀਮੇਟਰ ਦਾ ਕੰਮ ਹੈ ਜੀ ਆਪਣੇ ਇਹ ਦੋ ਨੰਬਰ ਗ੍ਰੇਡਰ ਮਸ਼ੀਨ ਨੂੰ ਦੇਣਾ।
ਠੀਕ ਹੈ। ਇਸ ਤੋਂ ਬਾਅਦ ਆਉਣਾ ਗ੍ਰੇਡਰ ਮਸ਼ੀਨ 'ਚ।
ਹਾਂ, ਉਸ ਤੋਂ ਬਾਅਦ ਹੋਣਾ ਗ੍ਰੇਡਰ, ਤੇ ਇਹਦਾ ਵੀ ਉਹ, ਹਾਂ ਹਾਂ, ਮੋਟੀ ਮੋਟੀ ਸਫਾਈ ਉਹਨੇ ਕਰ ਦੇਣੀ ਹੈ ਮਗਰ ਹੀ।
ਤੇ ਜਿਹੜੀ ਮੋਟੀ ਮੋਟੀ ਸਫਾਈ ਹੈ ਮੰਨ ਕੇ ਚੱਲੋ ਉਹਨੇ ਕਰਤੀ, ਇੱਥੇ ਦਾਣੇ ਹੀ ਆਉਣਗੇ।
ਹਾਂ, ਉਹਨੇ ਮਗਰ ਕਰਤੀ ਸਾਰੀ ਸਫਾਈ। ਹਾਂ, ਉਸ ਤੋਂ ਬਾਅਦ ਜੀ ਜਿਹੜਾ ਇਹਦਾ ਕੰਮ ਹੈ, ਜੇ ਕੋਈ ਮਾੜਾ ਮੰਨ ਲਓ ਟੁਕੜੀ ਰਹਿ ਗਈ ਆ, ਅੱਗੇ ਆ ਗਈ ਬੀ ਨਾਲ, ਤੇ ਇਹਨੇ ਉਹ ਟੁਕੜੀ ਇੱਥੇ ਤੋਂ ਦੁਬਾਰਾ ਕਨਵੇਅਰ ਤੇ ਕੱਢ ਦੇਣੀ ਹੈ।
ਹੂੰ ਹਾਂਜੀ, ਠੀਕ ਹੈ। ਆ ਕਨਵੇਅਰ ਤੇ ਨਿਕਲ ਜਾ ਜੀ।
ਹਾਂ, ਆਹ ਕਨਵੇਅਰ ਹੈ ਜੀ, ਇਹਦੇ ਤੇ ਕੱਢ ਦੇਣੀ ਇਹਨੇ।
ਜੀ
ਤੇ ਜਿਹੜਾ ਫਾਈਨਲ ਮਾਲ ਹੈ, ਜੇ ਕੋਈ ਹੋਰ ਬਰੀਕ ਦਾਣਾ, ਉਹ ਵੀ ਇਹਨੇ ਇੱਥੇ ਕੱਢ ਦੇਣਾ।
ਹੂੰ
ਸੇਮ ਉਹੀ ਪ੍ਰੋਸੀਜਰ ਹੈ, ਉਹਨੇ ਵੀ ਇਹ ਜਿਹੇ ਲੱਗੇ ਆ ਇੱਥੇ, ਇਹਨਾਂ ਨੇ ਕੱਢ ਦੇਣਾ ਕਨਵੇਅਰ ਤੇ।
ਠੀਕ ਹੈ, ਕਨਵੇਅਰ ਉੱਥੇ ਹੀ ਜਾਂਦਾ
ਇਹ ਕਨਵੇਅਰ ਜੀ ਆਪਣੇ ਇਸ ਟੈਂਕ 'ਚ ਆ ਕੇ ਐਲੀਮੇਟਰ ਅੰਡਰ ਸਾਈਜ਼ ਨੂੰ ਦੇ ਰਿਹਾ, ਜਿਹੜਾ ਆਪਣਾ ਵੇਸਟ ਜਾਂ ਮੰਨ ਲਓ ਬੀਜ ਦੇ ਲਾਇਕ ਦਾਣਾ ਨਹੀਂ ਹੈ, ਹਾਂ, ਉਹ ਵੇਸਟਿੰਗ 'ਚ ਜਾ ਰਿਹਾ ਜੀ।
ਵੇਸਟਿੰਗ, ਹਾਂ ਵੇਸਟਿੰਗ ਦੇ ਵਿੱਚ ਜੀ।
ਉਸ ਤੋਂ ਬਾਅਦ ਵੀਰੋ ਜਿਹੜਾ ਇਹ ਸਿਸਟਮ ਹੈ, ਜਿਹੜਾ ਇਹ ਮੰਨ ਲਓ ਬਿਲਕੁਲ ਮਾਲ ਅੱਗੇ ਨੇ ਸਾਫ਼ ਦੇਣਾ।
ਠੀਕ ਹੈ, ਇਸ ਤੋਂ ਬਾਅਦ ਇੱਥੋਂ ਦੀ ਆ ਗਿਆ ਸਾਫ ਮਾਲ।
ਹਾਂ, ਇਸ ਇੱਥੋਂ ਆ ਗਿਆ, ਇਸ ਐਲੀਮੇਟਰ ਨੇ ਦੇਣਾ ਇਹਨੂੰ ਗ੍ਰੇਵਿਟੀ ਨੂੰ।
ਠੀਕ ਹੈ।
ਹਾਂਜੀ, ਆਹ ਮੇਨ ਜਿਹੜਾ ਪ੍ਰੋਸੀਜਰ ਹੈ ਇਹ ਗ੍ਰੇਵਿਟੀ ਦਾ ਜੀ।
ਇਹ ਕੀ ਕਰਦੀ ਹੈ?
ਇਹ ਜਿਹੜਾ ਆਪਣਾ ਦਾਗੀ ਦਾਣਾ, ਮਾੜਾ ਦਾਣਾ, ਇਹਦੀ ਆਪਾਂ ਜੇ ਚਲਾਉਂਦੇ ਨਾ, ਇਹਦੀ ਕੰਪਨ ਹੁੰਦੀ ਹੈ ਬਹੁਤ ਤਗੜੀ।
ਹੂੰ। ਠੀਕ।
ਇਹਦੇ ਜੇ ਥੱਲੇ ਲੱਗੇ ਬਲੋਰ, ਤਾਂ ਕਿ ਰੇਤਾ ਰਤਾ ਉਡਾ ਦੇ, ਕੋਈ ਹਲਕਾ ਦਾਣਾ ਨਾ, ਜਿਵੇਂ ਬਲੋਰ ਲੱਗੇ ਥੱਲੇ, ਜਦੋਂ ਇਹ ਹਿਲਦੀ ਨਾ ਜੰਪ ਲੈਂਦੇ ਦਾਣੇ।
ਹਾਂ। ਠੀਕ ਹੈ। ਸਿਰਫ ਭਾਰਾ ਦਾਣਾ ਹੀ ਰਹਿ ਜੂ,
ਹਾਂ, ਜਿਹੜਾ ਭਾਰਾ ਦਾਣਾ ਆਪਣੇ ਬੀਜ ਦੇ ਲਾਇਕ ਆ, ਉਹ ਸਾਰਾ ਇੱਧਰ ਆਊਗਾ ਜੀ ਆਪਣੇ।
ਉਹੀ ਰਹਿ ਜੂ। ਠੀਕ ਹੈ,
ਜਿਹੜਾ ਆਪਣੇ ਸੀਡ ਦੇ ਲਾਇਕ ਹੈ ਭਾਰਾ ਦਾਣਾ, ਹਾਂ, ਉਹ ਇੱਧਰ ਆਉਣਾ ਹੈ।
ਉਹੀ ਰਹਿਣਾ।
ਤੇ ਜਿਹੜਾ ਮਾੜਾ ਦਾਣਾ ਉਹ ਵੀਰ ਜੀ ਜਾਊਗਾ ਉਸ ਪਾਸੇ, ਅੰਡਰ ਸਾਈਜ਼ ਵਾਲੇ ਪਾਸੇ ਜਾਊਗਾ ਜੀ।
ਹੂੰ। ਠੀਕ ਹੈ ਜੀ।
ਉਹ ਅੰਡਰ ਸਾਈਜ਼ ਆਪਣੇ ਐਲੀਮੇਟਰ ਚੱਕ ਕੇ ਇਸੇ ਕਨਵੇਅਰ ਨੂੰ ਦੇ ਦੇਗਾ ਵਾਪਸ।
ਠੀਕ ਹੈ।
ਹਾਂ, ਤੇ ਇਹ ਕਨਵੇਅਰ ਉਹ ਜਾ ਕੇ ਤੇ ਉਹ ਅੰਡਰ ਸਾਈਜ਼ ਟੈਂਕ ਨੂੰ ਮਾਲ ਦੇ ਦੇਗਾ।
ਹੂੰ।
ਜਿਹੜਾ ਫਾਈਨਲ ਸੀਡ ਹੈ, ਜੇ ਕਈ ਵਾਰ ਕਹਿੰਦੇ ਆ ਹਾਂ ਆਪਣੇ ਯਾਰ ਜ਼ਿਮੀਂਦਾਰ ਕਹਿੰਦੇ ਆ, ਕਹਿੰਦੇ ਯਾਰ ਭਰਾਓ ਯਾਰ ਐਂ ਕਰਕੇ ਨਾ ਉਹ ਦਾਣਾ ਯਾਰ ਮਾੜਾ ਦੇਤਾ ਹੋਰ ਹੈ, ਇਹ ਜਾਂ ਕੋਈ ਸਿਸਟਮ ਹੈ ਨਹੀਂ।
ਹੂੰ। ਹਾਂ।
ਸਾਰਾ ਬਿਲਕੁਲ ਸ਼ੁੱਧਤਾ ਦੇ ਨਾਲ ਇੱਕ ਇੱਕ ਚੀਜ਼ ਦੀ ਤਸੱਲੀ ਕੀਤੀ ਜਾਂਦੀ ਆ, ਫੇਰ ਹੀ ਅੱਗੇ ਆਪਾਂ ਬੀਜ ਨੂੰ ਆਪਾਂ ਪੈਕ ਕਰਾਉਣੇ ਆ।
ਹੂੰ। ਤੇ ਫਾਈਨਲ ਸੀਡ ਇੱਥੇ ਆ ਗਿਆ ਜੀ।
ਹਾਂ, ਫਾਈਨਲ ਸੀਡ ਆ ਰਿਹਾ ਜੀ ਇੱਧਰ। ਉਸ ਤੋਂ ਬਾਅਦ ਜੀ ਆਹ ਵੇਖੋ, ਜਿਹੜਾ ਇੱਧਰ ਫਾਈਨਲ ਸੀਡ ਆਊਗਾ ਉਹ ਇਸ ਐਲੀਮੇਟਰ ਨੂੰ ਆਵੇਗਾ ਜੀ।
ਹਾਂਜੀ।
ਜਿਹੜਾ ਦਾਗੀ ਦਾਣਾ ਹੈ, ਮਾੜਾ ਦਾਣਾ ਹੈ, ਉਹ ਇਸ ਸਾਈਡ ਤੋਂ ਆ ਕੇ ਇਹ ਐਲੀਮੇਟਰ ਨੂੰ ਦੇਵੇਗਾ, ਤਾਂ ਕਿ ਇਹ ਐਲੀਮੇਟਰ ਉਸ ਕਨਵੇਅਰ ਤੇ ਜਾਵੇਗਾ, ਜਿਹੜਾ ਕਨਵੇਅਰ ਆਪਾਂ ਜਿਹੜਾ ਅੰਡਰ ਸਾਈਜ਼ ਨੂੰ ਦੇ ਰਹੇ ਹਾਂ।
ਹਾਂਜੀ। ਠੀਕ ਹੈ। ਠੀਕ ਹੈ, ਉਹ ਵੇਸਟਿੰਗ ਵਾਲਾ ਜੀ।
ਹਾਂ ਹਾਂ ਵੇਸਟਿੰਗ ਹੈ ਜੀ, ਆਪਣੇ ਬੀਜ ਦੇ ਲਾਇਕ ਨਹੀਂ ਹੈ, ਉਹ ਅੰਡਰ ਸਾਈਜ਼ ਹੈ।
ਜੀ ਬਿਲਕੁਲ।
ਹਾਂ, ਇਸ ਤੋਂ ਬਾਅਦ ਜੀ ਜਿਹੜਾ ਫਾਈਨਲ ਸੀਡ ਆ, ਆਹ ਐਲੀਮੇਟਰ ਚੱਕ ਕੇ ਦੇਵੇਗਾ ਇਸ ਐਲੀਮੇਟਰ ਨੂੰ, ਜਿਹੜੀ ਆਹ ਪਾਈਪ ਆ ਰਹੀ ਹੈ।
ਠੀਕ ਆ। ਠੀਕ ਆ, ਇਹ ਇਹ ਸਾਰਾ ਇਸ ਟੈਂਕ ਦੇ ਵਿੱਚ ਆ ਜਾਣਾ ਜੀ।
ਹਾਂ, ਇਸ ਟੈਂਕ ਦੇ ਵਿੱਚ ਆਵੇਗਾ ਜੀ। ਤੇ ਇਹ ਦੋਵੇਂ ਟੈਂਕ ਹੈ ਜੀ ਆਪਣੇ ਸੀਡ ਦੇ, ਫਾਈਨਲ ਜਿਹੜਾ ਸੀਡ ਹੈ ਬੀਜ ਦਾ, ਉਹਦੇ ਦੋ ਟੈਂਕ ਹੈ ਜੀ।
ਹਾਂਜੀ। ਬਿਲਕੁਲ।
ਇਹਦੇ 'ਚ ਹੀ ਮਾਲ ਆਉਂਦਾ, ਉਹਦੇ 'ਚ ਹੀ ਆਉਂਦੇ। ਜੇ ਇਹ ਭਰ ਜੇ ਤਾਂ ਆਪਾਂ ਇਹਦੇ ਚਲਾ ਦਿੰਦੇ ਆ। ਤੇ ਜਿਹੜਾ ਹੁਣ ਇੱਧਰ ਵੇਖੋ, ਆਹ ਜਿਹੜਾ ਸੀਡ ਆ ਗਿਆ ਪ੍ਰੋਸੈਸ ਇੱਧਰੋਂ। ਹਾਂ ਹਾਂਜੀ, ਹਾਂ, ਇਹ ਸੀਡ ਆ ਗਿਆ ਜੀ।
ਠੀਕ ਹੈ, ਇਹ ਅੱਗੇ ਆ ਆ ਗਿਆ, ਇਹ ਸੀਡ ਆ ਗਿਆ। ਵੀਰੋ ਦੇਖ ਸਕਦੇ ਹੋ, ਬਿਲਕੁਲ ਮੋਟੇ ਦਾਣੇ ਨੇ, ਇਹਦੇ ਵਿੱਚ ਕੋਈ ਮਾਜੂ ਦਾਣਾ ਨਹੀਂ।
ਬਿਲਕੁਲ ਜੀ, ਬਿਲਕੁਲ ਸ਼ੁੱਧਤਾ ਹੈ ਜੀ, ਕੋਈ ਮਾੜਾ ਦਾਣਾ ਨਹੀਂ, ਕੋਈ ਐ ਮਤਲਬ ਕਹਿੰਦੇ ਨਾ ਡੁਪਲੀਕੇਟ ਜਿਹਾ ਸਿਸਟਮ, ਉਹ ਹੈ ਨਹੀਂ ਜੀ ਇੱਥੇ।
ਠੀਕ ਹੈ। ਤੇ ਇਹ ਬੀ ਬਣ ਕੇ ਤਿਆਰ ਹੈ।
ਹਾਂ, ਇਹ ਹੁਣ ਬੀਜ ਤਿਆਰ ਹੈ ਜੀ ਆਪਣਾ। ਉਸ ਤੋਂ ਬਾਅਦ ਆਪਾਂ ਕੀ ਕਰਨਾ?
ਤੇ ਇੱਕ ਕਹਿ ਦਿੰਦੇ ਨੇ ਵੀ ਬੀ ਨੂੰ ਰੰਗ ਜਿਹਾ ਲਾਤਾ ਕੰਪਨੀ ਨੇ।
ਨਹੀਂ ਨਹੀਂ, ਰੰਗ ਨਹੀਂ ਹੁੰਦਾ ਸਰ। ਹਾਂ, ਕਈ ਕਹਿੰਦੇ ਹਾਂ ਵੀ ਉਹ ਹਰਾ ਰੰਗ ਲਾ ਕੇ ਦੇਤਾ, ਪੀਲਾ ਰੰਗ ਲਾ ਕੇ ਦੇਤਾ, ਉਹ ਤਾਂ ਜੀ ਗੱਲਾਂ ਹੈ ਜੀ।
ਹਾਂ। ਹਾਂ, ਵੀ ਵੀ ਦਿਖਣ ਯੋਗ ਨਹੀਂ ਛੱਡਿਆ।
ਹਾਂ, ਉਹ ਤਾਂ ਸਿਰਫ ਇੱਕ ਗੱਲਾਂ ਹੈ ਜੀ, ਉਹਦਾ ਕੋਈ ਆਪਣੇ ਤੁੱਕ ਹੈ ਨਹੀਂ।
ਹੂੰ।
ਇਹ ਵੇਖੋ, ਤੁਹਾਨੂੰ ਹੁਣ ਵਿਖਾਣੇ ਜਿਹੜੇ ਕਹਿੰਦੇ ਹਾਂ ਵੀ ਰੰਗ ਲਾਤਾ, ਆ ਜਾਓ ਤੁਹਾਨੂੰ ਰੰਗ ਵਾਲੇ ਵਿਖਾ ਦਿੰਦੇ ਆ।
ਅੱਛਾ, ਵੀ ਕੀ ਸਿਸਟਮ ਆ ਉਹ?
ਹਾਂ, ਕੀ ਸਿਸਟਮ ਹੈ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਸਰ, ਹਾਂ ਵੀ ਰੰਗ ਲਾਤਾ ਹੋਰ ਹੈ। ਆਓ ਤੁਹਾਨੂੰ ਵਿਖਾਣੇ ਉੱਤੇ।
ਠੀਕ ਹੈ। ਆਓ ਵੀਰੋ, ਅੱਜ ਤੁਹਾਨੂੰ ਇਹ ਵੀ ਗੱਲ ਕਲੀਅਰ ਕਰ ਦਾਂਗੇ ਵੀ ਰੰਗ ਲਾਉਣ ਵਾਲਾ ਇਹ ਕੀ ਚੱਕਰ ਹੁੰਦਾ, ਸਾਰਾ ਸਿਸਟਮ ਦਿਖਾਵਾਂਗੇ, ਕੰਪਨੀ ਦੇ ਵਿੱਚ ਆਇਆ। ਤੇ ਹਾਂਜੀ ਵੀਰ ਜੀ ਦੱਸ।
ਹੁਣ ਇਹ ਹੈ ਵੀਰ ਜੀ ਆਪਣੇ ਟਰੀਟ ਮਸ਼ੀਨ ਹੈ, ਰਿਲਾਇੰਸ ਕੰਪਨੀ ਦੀ ਹੈ, ਸਭ ਤੋਂ ਸਿਰੇ ਦੀ ਕੰਪਨੀ ਦੀ ਮਸ਼ੀਨ ਲਾਈ ਹੈ ਜੀ ਅਸੀਂ।
ਠੀਕ ਹੈ। ਰਿਲਾਇੰਸ ਦੀ
ਹਾਂ, ਅਦਰ ਤਾਂ ਬਹੁਤ ਕੰਪਨੀਆਂ ਆਉਂਦੀਆਂ, ਪਰ ਅਸੀਂ ਰਿਲਾਇੰਸ ਦੀ ਲਾਈ ਆ।
ਜੀ।
ਹਾਂ, ਬਹੁਤ ਵਧੀਆ ਮਸ਼ੀਨ ਹੈ ਜੀ। ਹੁਣ ਕਹਿੰਦੇ ਰੰਗ ਲਾਏ ਜੀ, ਆਹ ਵੇਖੋ, ਆ ਇਹਦੇ ਜੇ ਮੂੰਗ ਵੇਖੋ ਜੀ, ਆਹ ਟਰੀਟ ਹੋ ਰਿਹਾ ਹੈ।
ਅੱਛਾ, ਸੀਡ ਟਰੀਟਮੈਂਟ ਹੈ ਇਹ
ਹਾਂਜੀ, ਸੀਡ ਟਰੀਟਮੈਂਟ ਹੈ ਜੀ, ਆਹ ਵੇਖੋ ਟਰੀਟ ਹੋ ਰਿਹਾ ਹੈ।
ਜੀ।
ਠੀਕ ਹੈ ਜੀ, ਤੇ ਸਾਰਾ ਆਟੋਮੈਟਿਕ ਹੈ ਜੀ ਆ।
ਕੋਈ ਇਹਦੇ ਆ ਨਹੀਂ ਹਾਂ ਵੀ ਕੋਈ ਧੋਖਾਧੜੀ ਵਾਲੀ ਗੱਲ ਹੈ, ਸਭ ਆਟੋਮੈਟਿਕ ਹੈ ਨੇ।
ਕਿੰਨਾ ਸੀਡ ਪੈਂਦਾ ਇਹਦੇ ਵਿੱਚ?
ਇਹਦੇ 'ਚ ਜੀ ਆਪਾਂ ਮੌਕੇ ਤੇ ਤੀਹ ਕਿਲੋ ਪਾ ਰਹੇ ਹਾਂ ਇਹਦੇ 'ਚ।
ਠੀਕ ਹੈ।
ਹਾਂ, ਤੀਹ ਕਿਲੋ ਆਵੇਗਾ ਤਾਂ ਉਹਦੇ ਟਰੀਟ ਹੋਵੇਗਾ। ਤੇ ਆਹ ਕੈਮੀਕਲ ਵਾਲੀ ਆਹ ਪਾਈਪ ਗਈ ਜੀ, ਇਹ ਕੈਮੀਕਲ ਆ ਰਹੇ ਇਹਨੂੰ।
ਤੇ ਕਿੰਨੀ ਇਹ ਦਵਾਈ ਕਾਦੇ ਕਾਦੇ ਲਈ ਲਾਈ ਜਾਂਦੀ ਆ?
ਹਾਂਜੀ,
ਇਹ ਇਹਦਾ ਕੀ ਫਾਇਦਾ ਹੋਣਾ ਆਪਾਂ ਨੂੰ?
ਦਵਾਈ ਦਾ ਫਾਇਦਾ ਇਹ ਹੈ ਜੀ, ਜਿਹੜਾ ਆਪਾਂ ਦਵਾਈ ਲਾਉਂਦੇ ਆ ਇਹਦਾ ਫਾਇਦਾ ਇਹ ਹੈ, ਜਦੋਂ ਆਪਾਂ ਬੀਜ ਨੂੰ ਬੋਂਦੇ ਆ, ਠੀਕ ਹੈ, ਇੱਕ ਤਾਂ ਉਹਨੂੰ ਜ਼ਮੀਨ 'ਚ ਕੀੜਾ ਨਹੀਂ ਖਾਂਦਾ, ਜਿਵੇਂ ਕੋਈ ਦੀਮਕ ਵਗੈਰਾ ਜਾਂ ਕੁਛ ਇਹ ਜਿਹੀ ਚੀਜ਼ ਉਹਨੂੰ ਖਾਂਦੀ ਨਹੀਂ।
ਹੂੰ ਜੀ, ਠੀਕ ਆ, ਸਿਉਂਕ ਵਗੈਰਾ ਜਾਂ।
ਹਾਂ, ਸਿਉਂਕ, ਹਾਂ, ਇਹ ਚੀਜ਼ਾਂ ਨਹੀਂ ਖਾਂਦੀਆਂ ਉਹਨੂੰ।
ਹਾਂ,
ਤੇ ਇੱਕ ਜਿਹੜਾ ਬੂਟਾ ਹੈ ਨਾ, ਜਿਹੜਾ ਆਪਣਾ ਉੱਗਰੂਗਾ, ਉਹਨੂੰ ਬਚਪਨ ਤੋਂ ਹੀ ਖੁਰਾਕ ਮਿਲਣ ਲੱਗ ਪੈਣੀ ਹੈ।
ਹੂੰ, ਠੀਕ ਹੈ।
ਹਾਂ, ਜਿਵੇਂ ਫੰਗੀਸਾਈਡ ਵਗੈਰਾ ਪਾਉਂਦੇ ਆਪਾਂ, ਉਹਨੂੰ ਬਚਪਨ ਤੋਂ ਹੀ ਖੁਰਾਕ ਮਿਲ ਜੂਗੀ, ਤਾਂ ਕਿ ਉਹਨੇ ਅੱਗੇ ਜਾ ਕੇ ਨਾ ਤਾਂ ਉਹਨੇ ਪੀਲਾ ਪੈਣਾ ਤੇ ਨਾ ਉਹਨੇ ਕੋਈ ਐ ਪੱਤੇ ਐ ਕਾਲੇ ਪਏ ਹੋਣੇ, ਉਹ ਆਪਦੀ ਮੰਨ ਲਓ ਖੁਰਾਕ ਲੈਂਦਾ ਰਹੇਗਾ।
ਹੂੰ, ਵੀ ਇੱਕ ਵਾਰੀ ਉੱਠ ਖੜੂਗਾ ਜੀ।
ਹਾਂ, ਇੱਕ ਵਾਰੀ ਉੱਠ ਖੜੂਗਾ ਵਧੀਆ। ਹਾਂ, ਤੇ ਉਹਦਾ ਮੰਨ ਲਓ ਸਭ ਤੋਂ ਬੈਸਟ ਹੈ ਜੀ। ਉਹ ਮੰਨ ਲਓ ਅਸੀਂ ਬਣਾਉਂਦੇ ਨਾ, ਦਵਾਈ ਬਣਾ ਕੇ ਲਾਉਂਦੇ ਆ, ਤੇ ਉਹਦਾ ਸਭ ਤੋਂ ਬੈਸਟ ਹੈ ਜੀ।
ਹੂੰ
ਇੱਕ ਤਾਂ ਬੂਟੇ ਨੂੰ ਫਾਇਦਾ, ਇੱਕ ਉਹਨੂੰ ਜ- ਮੰਨ ਲਓ ਛੋਟੇ ਤੋਂ ਹੀ ਉਹਨੂੰ ਖੁਰਾਕ ਮਿਲਣ ਲੱਗ ਗਈ।
ਹੂੰ ਜੀ।
ਹੁਣ ਆਏ ਤੁਹਾਨੂੰ ਵਿਖਾਉਂਦੇ ਆ ਥੱਲੇ,
ਵੀ ਸੀਡ ਕਿਸ ਤਰ੍ਹਾਂ ਬਣ ਕੇ ਤੇ।
ਹਾਂ, ਸੀਡ ਕਿਸ ਤਰ੍ਹਾਂ ਤਿਆਰ ਹੋ ਕੇ ਫਾਈਨਲ ਆ ਰਿਹਾ ਹੈ। ਆਹ ਵੇਖੋ ਜੀ, ਉਧਰੋਂ ਆਪਣੇ ਆਇਆ ਬੀਜ ਤੇ ਕਨਵੇਅਰ ਤੇ ਆ ਗਿਆ, ਇਸ ਕਨਵੇਅਰ ਤੇ ਬੀਜ ਚੱਲ ਰਿਹਾ ਜੀ ਆ।
ਹਾਂਜੀ, ਠੀਕ ਹੈ। ਇਹ ਆਪਣਾ ਫਾਈਨਲ ਸੀਡ ਹੈ।
ਹਾਂ, ਇਹ ਫਾਈਨਲ ਸੀਡ ਆ ਰਿਹਾ ਜੀ, ਟਰੀਟ ਹੋ ਗਿਆ। ਆਹ ਵੇਖੋ ਜੀ ਇੱਧਰ।
ਇਹ ਇੱਥੇ ਕੀ ਕੰਮ ਹੋਣਾ?
ਹਾਂ, ਇਹਦਾ ਜੀ ਕੰਮ ਇਹ ਹੈ ਜੀ, ਆਪਾਂ ਜਦੋਂ ਟਰੀਟ ਹੋ ਗਿਆ ਉਹਨੂੰ ਸੁਕਾਉਣ ਦਾ ਕੰਮ ਹੋਣਾ ਹੈ।
ਹਾਂਜੀ,
ਇਹਦੇ 'ਚ ਆਪਣੇ ਚਾਰ ਤਾਂ ਹੀਟਰ ਲੱਗੇ ਵੱਡੇ, ਚਾਰ ਹੀ ਬਲੋਰ ਲੱਗੇ ਆ, ਤੇ ਉਤਲੇ ਕਨਵੇਅਰ ਤੇ ਜਦੋਂ ਮਾਲ ਜਾਊਗਾ, ਬੀਜ ਜਾਊਗਾ, ਤਾਂ ਸੱਤਰ ਪਰਸੈਂਟ ਉਹਨੇ ਸੁਕਾ ਦੇਣਾ।
ਠੀਕ ਹੈ। ਹਾਂਜੀ, ਨਹੀਂ ਸੱਤਰ ਸੁੱਕ ਗਿਆ ਤੇ ਬਾਕੀ ਜਿਹੜਾ ਤੀਹ ਪਰ।
ਹਾਂ, ਹੁਣ ਜਿਹੜਾ ਤੀਹ ਪਰਸੈਂਟ ਰਹਿ ਗਿਆ, ਜਿਹੜਾ ਇਹ ਲਾਸਟ ਕਨਵੇਅਰ ਤੇ ਆਊਗਾ ਨਾ ਮਾਲ, ਦੋ ਕਨਵੇਅਰ ਇਹਦੇ ਤੇ, ਦੋ ਪੱਟੇ ਚੱਲ ਰਹੇ ਆ।
ਹਾਂਜੀ ਹਾਂਜੀ,
ਪਹਿਲੇ ਪੱਟੇ ਤੇ ਸੱਤਰ ਪਰਸੈਂਟ ਸੁੱਕ ਜਾਣਾ, ਜਿਹੜਾ ਉਸ ਤੋਂ ਦੂਜੇ ਪੱਟੇ ਤੇ ਆਉਣਾ, ਇਹਨੇ ਤੀਹ ਪਰਸੈਂਟ ਨਾਲ ਦੇ ਹੋਰ ਸੁਕਾ ਦੇਣੇ ਨੇ।
ਠੀਕ ਹੈ,
ਅੱਗੇ ਸਾ ਆਪਣੇ ਫਾਈਨਲ ਜਿਹੜਾ ਸੌ ਪਰਸੈਂਟ ਸੁੱਕ ਕੇ ਹੀ ਇੱਧਰ ਆਊਗਾ।
ਠੀਕ ਹੈ। ਆ ਇੱਧਰ ਉਧਰੋਂ ਦਿਖਾ ਦਿਓ ਵੀਰੇ।
ਹਾਂ,
ਤੇ ਇੱਧਰ ਸੌ ਪਰਸੈਂਟ ਸੁੱਕ।
ਇੱਧਰ ਸੌ ਪਰਸੈਂਟ ਸੁੱਕ ਕੇ ਹੀ ਆਉਣਾ ਅੱਗੇ।
ਠੀਕ ਹੈ।
ਤੇ ਇਹਦਾ ਇਹ ਵੀ ਹੈ ਸਰ, ਜਿਵੇਂ ਆਪਾਂ ਕਈ ਕਹਿ ਦਿੰਦੇ ਆ, ਕਹਿੰਦੇ ਯਾਰ ਬੀਜ ਨੂੰ ਦਵਾਈ ਨਹੀਂ ਸਹੀ ਲੱਗਦੀ ਹੋਰ ਹੈ, ਇਹਦਾ ਇੱਕ ਇੱਕ ਦਾਣਾ ਚੈੱਕ ਕਰੋ ਜੀ, ਇੱਕ ਇੱਕ ਦਾਣੇ ਨੂੰ ਦਵਾਈ ਲੱਗੀ ਆ।
ਹੂੰ, ਠੀਕ ਹੈ, ਇਹ ਆਪਣੀ ਗਾਰੰਟੀ ਹੈ ਕੰਪਨੀ ਦੀ।
ਹਾਂ, ਇੱਕ ਇੱਕ, ਹਾਂ, ਇਸ ਚੀਜ਼ ਦੀ ਆਪਣੀ ਗਰੰਟੀ ਹੈ ਜੀ। ਇਫਸਾ ਇੱਕ ਇਹ ਜੀ ਕੰਪਨੀ ਹੈ, ਇਹਦਾ ਕੋਈ ਧੋਖਾਧੜੀ ਵਾਲਾ ਕੰਮ ਨਹੀਂ ਕਰਦੀ। ਇਫਸਾ ਇੱਕ ਪਰਿਵਾਰ ਹੈ।
ਠੀਕ ਹੈ।
ਇਹਦਾ ਸਿਰਫ ਮੇਨ ਮਕਸਦ ਇਹ ਹੀ ਹੈ, ਜ਼ਿਮੀਂਦਾਰਾਂ ਨੂੰ ਚੰਗੀ ਚੀਜ਼ ਦਿੱਤੀ ਜਾਵੇ ਤੇ ਚੰਗੀ ਫਸਲਾਂ ਹੋਵੇ।
ਤੇ ਵੀਰੋ ਇਹ ਹੈ ਉਹ ਮੂੰਗੀ ਬੰਸੀ ਗੋਲਡ, ਜਿਹੜੀ ਕਹਿੰਦੇ ਆਪਾਂ ਕਣਕ ਵਾਲੇ ਵਾਹਣ ਦੇ ਵਿੱਚ ਸਭ ਤੋਂ ਵੱਧ ਕਾਮਯਾਬ ਹੈ।
ਹਾਂਜੀ, ਇਹ ਹੈ ਜੀ ਬੰਸੀ ਗੋਲਡ। ਹਾਂ, ਸਭ ਤੋਂ ਵੱਧ ਕਾਮਯਾਬ ਹੈ ਜੀ।
ਤੇ ਪੀਏ ਇਹ ਇੱਕੋ ਇੱਕ ਮੂੰਗੀ ਆ ਜਿਹਦੀ ਪੀਏਯੂ ਯੂਨੀਵਰਸਿਟੀ ਰეკਮੈਂਡ ਕਰਦੀ ਹੈ ਜਿਹਨੂੰ, ਤੇ ਪੀਏਯੂ ਨੇ ਇਹਦੇ ਡਾਟੇ ਦਿੱਤੇ ਨੇ। ਤੇ ਅੱਜ ਕੱਲ੍ਹ ਵੀਰ ਜੀ ਡੁਪਲੀਕੇਸੀ ਬਹੁਤ ਚੱਲ ਰਹੀ ਹੈ ਮਾਰਕੀਟ ਦੇ ਵਿੱਚ।
ਹਾਂਜੀ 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 ਹਾਂ, ਉਹਦੀ ਡੁਪਲੀਕੇਟ ਵੀ ਪਹਿਲਾਂ ਆ ਜਾਂਦੀ ਆ।
ਜਿਹੜੀ ਚੀਜ਼ ਮਸ਼ਹੂਰ ਹੁੰਦੀ ਹੈ ਜਿਵੇਂ ਬੰਸੀ ਗੋਲਡ ਦਾ ਪਹਿਲਾਂ ਆ ਜਾਂਦੀ ਹੈ, ਵਧੀਆ ਨਾਮ ਬਣਿਆ ਅੱਜ ਮਾਰਕੀਟ ਦੇ ਵਿੱਚ, ਤਾਂ ਬਹੁਤ ਸਾਰੇ ਲੋਕ ਡੁਪਲੀਕੇਟ ਵੇਚਣ ਲੱਗ ਜਾਂਦੇ ਨੇ ਕਿਤੋਂ ਨਾ ਕਿਤੋਂ ਤਿਆਰ ਕਰਕੇ।
ਹਾਂਜੀ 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 ਹਾਂਜੀ, ਵੇਚਦੇ ਜੀ। ਹਾਂਜੀ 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 ਉਹਦਾ ਜੀ ਵੀਰ ਜੀ, ਉਹਦਾ ਇਹ ਸਭ ਤੋਂ ਪਹਿਲਾਂ ਐ ਪਤਾ ਲੱਗ ਸਕਦਾ ਜੀ, ਇੱਕ ਤਾਂ ਜਿਹੜੇ ਪਾਉ ਜਿਹੜੇ ਪਾਊਚ ਆ, ਉਹਦੇ ਤੇ ਸਭ ਤੋਂ ਵੱਡੀ ਤਾਂ ਨਿਸ਼ਾਨੀ ਹੋਊ ਜੀ ਆਪਣੇ ਕੰਪਨੀ ਦਾ ਇਫਸਾ ਦੀ।
ਤਾਂ ਉਹ ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਇਹ ਕੰਪਨੀ ਦਾ? ਇਫਸਾ ਲੋਗੋ।
ਹਾਂਜੀ ਹਾਂ, ਤੇ ਉਸ ਤੋਂ ਬਾਅਦ ਪੈਕਟ ਨੂੰ ਤੁਸੀਂ ਐਂ ਪੁੱਠਾ ਕਰਕੇ ਵੇਖੋ, ਇਹਦੇ ਲੇਬਲ ਨੰਬਰ ਲਿਖਿਆ ਹੋਊਗਾ, ਲੋਟ ਨੰਬਰ ਲਿਖਿਆ ਹੋਊਗਾ, ਉਹੀ ਲੋਟ ਉਸੇ ਬੈਗ ਤੇ ਵੀ ਲਿਖਿਆ ਹੋਊਗਾ।
ਹੂੰ ਜੀ,
ਜਿਵੇਂ ਸਾਡੇ ਇੱਕ ਬਾਰਕੋਡ ਹੈ ਜੀ, ਜੇ ਆਹ ਲੋਟ ਲਾ ਲਓ ਤੁਸੀਂ, ਲੋਟ ਜਿਵੇਂ ਆ ਰਿਹਾ ਜੀ ਆਪਣੇ ਛਪੰਜਾ ਬਾਰਾਂ, ਤੇ ਇੱਥੇ ਵੇਖੋ ਤੁਸੀਂ ਕੀ ਲਿਖਿਆ ਜੀ, ਛਪੰਜਾ ਬਾਰਾਂ।
ਹਾਂਜੀ ਹਾਂਜੀ ਹਾਂਜੀ, ਵੀ ਇਹ ਮੈਚ ਕਰਨਾ ਚਾਹੀਦਾ।
ਹਾਂ, ਮੈਚ ਕਰਨਾ ਚਾਹੀਦਾ ਜੀ।
ਹਾਂਜੀ, ਇੱਕ ਤਾਂ ਇਹ ਤਾਂ ਮੈਚ ਕਰਕੇ ਇਹ ਪਤਾ ਲੱਗ ਗਿਆ ਵੀ ਇਹ ਪੈਕਟ ਇਹ ਬੋਰੀ ਦੇ ਵਿੱਚ ਨੇ।
ਹਾਂ, ਤੇ ਇੱਕ ਹੋਰ ਹੈ ਜੀ। ਹਾਂ, ਇਹ ਆਪਣੇ ਇਫਸਾ ਦਾ ਹੀ ਹੈ, ਓਰੀਜਨਲ ਪੈਕਟ ਆ ਆਪਣਾ।
ਠੀਕ ਹੈ, ਤੇ ਜੇ ਇਹਦੀ ਜਾਂਚ ਕਰਨੀ ਹੋਵੇ ਵੀ?
ਹਾਂਜੀ, ਜਾਂਚ ਕਰਨੀ ਹੋਵੇ ਤੇ ਸਭ ਤੋਂ ਵਧੀਆ ਜੀ ਆਸਾਨ ਤਰੀਕਾ ਜੀ, ਆਪਣਾ ਜਿਹੜਾ ਬੈਗ ਆ, ਬੈਗ ਤੇ ਜੀ ਆ ਬਾਰਕੋਡ ਹੈ ਜੀ, ਇਹਨੂੰ ਤੁਸੀਂ ਸਰਚ ਮਾਰੋ ਗੂਗਲ ਤੇ ਜਾ ਕੇ, ਇਹਦੇ ਤੇ ਤੁਹਾਨੂੰ ਸਾਰਾ ਇਫਸਾ ਦਾ ਬਾਇਓ ਡਾਟਾ ਮਿਲ ਜਾਣਾ ਜੀ।
ਹਾਂਜੀ, ਠੀਕ ਹੈ ਠੀਕ ਹੈ, ਵੀ ਮਤਲਬ ਪਹਿਲਾਂ ਪੈਕਟ ਤੋਂ ਆਪਾਂ ਜਾਵਾਂਗੇ ਬੈਗ ਤੇ, ਬੈਗ ਤੋਂ ਇਸ ਤੋਂ ਬਾਅਦ ਕਿਊ ਆਰ ਕੋਡ ਸਾਰਾ ਦੱਸੂਗਾ।
ਠੀਕ ਹੈ ਜੀ। ਹਾਂ, ਬੈਗ ਤੇ ਤੇ ਬੈਗ ਤੋਂ ਬਾਰਕੋਡ, ਹਾਂ, ਇਹ ਤੋਂ ਇਫਸਾ ਦਾ ਸਾਰੀ ਡਿਟੇਲ ਆਊਗੀ ਜੀ। ਹਾਂ ਵੀ ਇਫਸਾ ਬਾਰੇ ਜੋ ਵੀ ਇਹ ਆਪਣਾ ਗੱਲਾਂ ਹੈ, ਹਾਂ ਵੀ ਇਫਸਾ ਦੀ ਕਿਹੜੀ ਕਿਹੜੇ ਪਾਊਚ, ਮੰਨ ਲਓ ਕਿਹੜੀ ਕਿਹੜੀ ਪੈਕਿੰਗ ਹੈ, ਇਫਸਾ ਦੇ ਕਿੰਨੇ ਸਾਲ, ਮੰਨ ਲਓ ਸਾਰਾ ਪ੍ਰੋਸੈਸ ਉਹਨਾਂ ਦਾ ਸਾਰਾ ਸਾਹਮਣੇ ਆ ਜਾਣਾ ਜੀ।
ਹਾਂਜੀ,
ਇਹਦੇ ਕੋਈ ਡੁਪਲੀਕੇਸੀ ਹੈ ਨਹੀਂ ਜੀ।
ਠੀਕ ਹੈ
ਠੀਕ ਹੈ, ਵੇਖ ਕੇ ਲਓ। ਕਿਸਾਨ ਭਰਾਵਾਂ ਨੂੰ ਇਹ ਹੀ ਮੈਂ ਕਹਿਣਾ ਚਾਹੁੰਦਾ ਵੀਰੋ, ਆਹ ਲੋਟ ਨੰਬਰ ਤੇ ਆਹ ਬਾਰਕੋਡ ਸਾਰਾ ਵੇਖ ਕੇ ਹੀ ਲਓ ਤੇ ਇਫਸਾ ਦੀ ਨਿਸ਼ਾਨੀ ਵੇਖ ਕੇ ਹੀ ਪੈਕਟ ਲਓ, ਲੋਟ ਨੰਬਰ ਸਾਰਾ ਚੈੱਕ ਕਰਕੇ ਲਓ ਜੀ।
ਜੀ। ਓਰੀਜਨਲ Bansi Gold ਮੂੰਗੀ ਖਰੀਦੋ ਜੇ ਤੁਸੀਂ ਵਧੀਆ ਝਾੜ ਲੈਣਾ, ਤੇ ਇਹਦੇ ਅਜਿਹੀ ਮੂੰਗੀ ਹੈ ਜਿਹਦੇ ਪੀਲੇ ਪੱਤੇ ਬਿਲਕੁਲ ਵੀ ਨਹੀਂ ਹੁੰਦੇ ਜੀ।
ਹਾਂਜੀ, ਪੀਲੇ ਪੱਤੇ ਨਹੀਂ ਹੋਣੇ ਜੀ ਇਹਦੇ।
ਤੇ ਇਹਨੂੰ ਪੀ ਏ you university we recommend ਕਰਦੀ ਹੈ, ਇੱਕੋ ਇੱਕ ਪ੍ਰਾਈਵੇਟ ਸੀਡ ਹੈ ਜਿਹਨੂੰ ਪੰਜਾਬ Agriculture ਯੂਨੀਵਰਸਿਟੀ ਰეკਮੈਂਡ ਕਰ ਰਹੀ ਹੈ।